ਪੁਲਿਸ ਸਟੇਸ਼ਨ 'ਚ ਟੇਬਲ ਤੇ ਪਈ ਵਰਦੀ ਅਤੇ ਚਿਹਰਾ ਲੁਕੋ ਕੇ ਖੜੀ ਇਹ ਕੁੜੀ, ਇਹਨਾਂ ਦੋਹਾਂ ਤਸਵੀਰਾਂ 'ਚ ਸਬੰਧ ਡੂੰਘਾ ਹੈ। Barnala ਪੁਲਿਸ ਨੇ ਗਗਨਦੀਪ ਕੌਰ ਨਾਮੇ ਇਸ ਕੁੜੀ ਨੂੰ ਕਾਬੂ ਕੀਤਾ ਹੈ। ਇਲਜ਼ਾਮ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਨਕਲੀ ਸਬ ਇੰਸਪੈਕਟਰ ਬਣ ਕੇ ਗਗਨਦੀਪ ਕੌਰ ਲੋਕਾਂ ਨੂੰ ਠੱਗਦੀ ਸੀ। ਅਜਿਹਾ ਉਹ ਕਿਉਂ ਕਰਦੀ ਸੀ, ਇਸ ਪਿੱਛੇ ਦੀ ਕਹਾਣੀ ਵੀ ਦਿਲਚਸਪ ਹੈ। 28 ਸਾਲਾ ਗਗਨਦੀਪ ਕੌਰ 10ਵੀਂ ਪਾਸ ਹੈ, ਵਿਆਹੀ ਹੋਈ ਹੈ, ਪਰ ਅਸਲ 'ਚ ਜ਼ਿੰਦਗੀ ਆਪਣੇ ਪ੍ਰੇਮੀ ਨਾਲ ਗੁਜ਼ਾਰਨਾ ਚਾਹੁੰਦੀ ਸੀ। ਇਸ ਲਈ ਸਮਾਜ 'ਚ ਸ਼ੋਹਰਤ ਅਤੇ ਪੈਸਾ ਬਣਾਉਣ ਲਈ ਇਸ ਨੇ ਰਾਹ ਫੜਿਆ ਧੋਖੇਬਾਜ਼ੀ ਦਾ। ਨਕਲੀ ਪੁਲਿਸ ਵਾਲੀ ਬਣ ਕੇ ਗਗਨਦੀਪ ਨੇ ਤਿੰਨ ਲੋਕਾਂ ਤੋਂ ਲੱਖਾਂ ਦੀ ਠੱਗੀ ਮਾਰੀ।
ਆਪਣੇ ਹਸਬੈਂਡ ਨਾਲ ਰਲ ਕੇ ਮੈਰਿਜ ਕਰਵਾਉਣ ਦੇ ਲਈ, ਲਵ ਮੈਰਿਜ ਕਰਵਾਉਣ ਦੇ ਲਈ ਹੋਇਆ ਸੀਗਾ ਜੀ ਇਹ ਸਭ ਕੁਛ।
ਨਹੀਂ, ਇਹ ਲੋੜ ਕਿਉਂ ਪਈ?
ਸਰ, ਮਜਬੂਰੀ ਹੋ ਗਈ ਸੀ ਜੀ ਸਰ ਮੈਰਿਜ ਕਰਵਾਉਣ ਦੇ ਲਈ, ਤਾਂ ਕਰਕੇ ਜੀ ਮੈਰਿਜ ਕਰਵਾਉਣੀ ਸੀ ਉਸ ਲੜਕੇ ਨਾਲ, ਮਤਲਬ ਕਿ ਸਾਡੀ ਜਾਣ ਪਹਿਚਾਣ ਸੀ ਜੀ ਪਹਿਲਾਂ ਤੋਂ ਜੀ।
Barnala ਦੀ ਹੀ ਰਹਿਣ ਵਾਲੀ ਹੈ ਗਗਨਦੀਪ ਕੌਰ। ਪੁਲਿਸ ਨੂੰ ਖਬਰ ਲੱਗੀ ਕਿ ਸ਼ਹਿਰ 'ਚ ਇੱਕ ਪੁਲਿਸ ਵਾਲੀ ਲੋਕਾਂ ਤੋਂ ਪੈਸੇ ਹੜੱਪ ਰਹੀ ਹੈ, ਰੈਂਕ ਹੈ ਸਬ ਇੰਸਪੈਕਟਰ। ਪੁਲਿਸ ਮੁਸਤੈਦ ਹੋ ਗਈ। ਛਾਪੇਮਾਰੀ ਕਰਕੇ ਪਹਿਲਾਂ ਤਾਂ ਗਗਨਦੀਪ ਨੂੰ ਕਾਬੂ ਕੀਤਾ ਗਿਆ, ਫਿਰ ਉਹ ਨਕਲੀ ਵਰਦੀ ਵੀ ਕਬਜ਼ੇ 'ਚ ਲਈ ਗਈ, ਜਿਸ ਨੂੰ ਪਾ ਕੇ ਇਹ ਲੋਕਾਂ ਨੂੰ ਬਲੈਕਮੇਲ ਕਰਦੀ ਸੀ।
ਆਪਣੇ ਆਪ ਨੂੰ ਸਬ ਇੰਸਪੈਕਟਰ ਦੱਸ ਕੇ, ਸਬ ਇੰਸਪੈਕਟਰ ਦੀ ਇਹਨੇ ਪੁਲਿਸ ਦੇ ਸਬ ਇੰਸਪੈਕਟਰ ਦੀ ਵਰਦੀ ਪਹਿਨੀ ਹੋਈ ਹੈ। ਵਰਦੀ ਪਹਿਨ ਕੇ ਲੋਕਾਂ ਨੂੰ ਮਤਲਬ ਪੈਸੇ ਠੱਗ ਰਹੀ ਹੈ, ਜਿਹਨੂੰ ਇਹ ਮੌਕੇ ਤੋਂ ਉਹਨਾਂ ਨੇ ਜਦੋਂ ਇਨਫੋਰਮੇਸ਼ਨ ਦੇ ਆਧਾਰ ਤੇ ਮੁਕੱਦਮਾ ਦਰਜ ਕੀਤਾ ਸੀ ਕੱਲ੍ਹ, ਤੇ ਅੱਜ ਇਹਨੂੰ ਰੇਡ ਕਰਕੇ ਕਾਬੂ ਕੀਤਾ। ਇਹਨਾਂ ਕੋਲ ਇੱਕ ਪੁਲਿਸ ਦੀ ਵਰਦੀ ਹੈਗੀ ਹੈ ਕੰਪਲੀਟ ਜਿਹੜੀ ਪਾਈ ਹੋਈ ਹੈ, ਬਾਕੀ ਜਿਹੜੀ ਲੋਕਾਂ ਨਾਲ ਠੱਗੀ ਮਾਰੀ ਉਹ ਪੈਸੇ ਰਿਕਵਰ ਕਰਾਉਣੇ ਬਾਕੀ ਹਨ। ਤਿੰਨ ਬੰਦਿਆਂ ਨਾਲ ਇਹਨੇ ਦੱਸਿਆ ਵੀ ਮੈਂ ਹੁਣ ਤੱਕ ਇੱਕ ਤੋਂ 50,000, ਇੱਕ ਤੋਂ 42,000 ਤੇ ਇੱਕ ਤੋਂ ਕੁਛ ਇਸ ਤਰ੍ਹਾਂ ਦੇ ਪੈਸੇ ਲੈ ਚੁੱਕੀ ਹੈ।
ਬੇਰੋਜ਼ਗਾਰੀ ਦੀ ਮਾਰ, ਪਤੀ ਨਾਲ ਨਹੀਂ ਸਗੋਂ ਪ੍ਰੇਮੀ ਨਾਲ ਜ਼ਿੰਦਗੀ ਬਿਤਾਉਣ ਦੀ ਤਾਂਘ ਅਤੇ ਗੈਰ ਕਾਨੂੰਨੀ ਰਸਤਾ ਅਪਣਾਉਣਾ, ਇਹਨਾਂ ਹਰਕਤਾਂ ਤੋਂ ਬਾਅਦ ਇਸ ਦੀ ਜ਼ਿੰਦਗੀ ਚੰਗੀ ਕੀ ਹੋਣੀ ਸੀ, ਸਗੋਂ ਜੇਲ੍ਹ ਦੀ ਹਵਾ ਜ਼ਰੂਰ ਖਾਣੀ ਪਵੇਗੀ।